ਲਓ ਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ। ਤੇ ਲਓ ਆ ਜਾਓ, ਅਸੀਂ ਮੈਂ ਤੁਹਾਡੇ ਵਾਸਤੇ, ਅਸੀਂ ਅਨੰਦਪੁਰ ਜੀ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ, ਤੁਹਾਡੇ ਵਾਸਤੇ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਪਹਿਲਾਂ ਵੀ ਤੁਸੀਂ ਇਹ ਗੀਤ ਨਹੀਂ ਸੁਣਿਆ ਹੋਣਾ। ਜਿਹੜਾ ਗੀਤ ਤੁਸੀਂ ਮੈਂ ਨਵਾਂ ਲੱਭ ਕੇ ਲਿਆਉਂਦੀ ਨਾ, ਫਿਰ ਮੈਂ ਉਹੀ ਦੱਸਦੀ ਹੁੰਦੀ ਹਾਂ ਬਈ ਨਾ ਤਾਂ ਇਹ ਮੈਂ ਹੀ ਸੁਣਿਆ ਸੀ ਤੇ ਨਾ ਫਿਰ ਜਦੋਂ ਤੁਸੀਂ ਵੀ ਸੁਣਿਆ ਹੋਣਾ, ਨਹੀਂ ਤਾਂ ਮੈਂ ਵੀ ਇੱਧਰੋਂ ਉੱਧਰੋਂ ਸੁਣ ਲੈਂਦੀ ਹਾਂ, ਪਰ ਇਹ ਨਹੀਂ ਸੁਣਿਆ ਸੀ। ਤੇ ਲਓ ਆ ਜਾਓ ਫਿਰ ਆਪਾਂ ਪੰਜਾਬੀ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਚੱਲੋ ਹੁਣ ਇਸ ਆਪਾਂ ਇਸ ਸਫ਼ਰ 'ਤੇ ਤੁਰੀਏ। ਤੇ ਆ ਜਾਓ ਫਿਰ, ਇਹ ਗੀਤ ਦੀ ਗੂੰਜ ਤੁਹਾਨੂੰ ਸੁਣਾਈ ਦੇਊਗੀ, ਕਿਹੋ ਜਿਹਾ ਲੱਗਦਾ ਸਾਡਾ ਇਹ ਗੀਤ। ਤੇ ਤੁਸੀਂ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਣਾ, ਕਮੈਂਟ ਕਰਕੇ ਦੱਸਣਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਜਿਵੇਂ ਸਰੀਰ 'ਤੇ ਚਿੱਟੇ ਦਾਗ ਹੋ ਜਾਂਦੇ ਨੇ, ਹੈ ਨਾ, ਤੇ ਜਾਂ ਅਲਕੋਰੀਆ, ਦੋ ਨੁਕਤੇ ਪਾਊਂ ਅੱਜ, ਹੈ ਨਾ। ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਲਿਖ ਲਿਓ। ਫਿਰ ਮੈਨੂੰ ਜਦੋਂ ਵਾਰੀ ਵਾਰੀ ਪੁੱਛਦੇ ਹੋ, ਉਹ ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ ਹੈ ਨਾ, ਡਾਇਰੀਆਂ ਦੇਖਣੀਆਂ ਪੈਂਦੀਆਂ, ਸਾਰੇ ਨੁਕਤੇ ਮੇਰੇ ਯਾਦ ਨਹੀਂ ਰਹਿੰਦੇ। ਤੇ ਮਹਾਂਪੁਰਸ਼ਾਂ ਨੇ ਦੱਸੇ ਹੋਏ ਨੁਕਤੇ ਪਾਉਂਦੀ ਹਾਂ, ਕੋਈ ਮੈਂ ਆਪਦੇ ਕੋਲ ਕੋਈ ਗੱਲ ਨਹੀਂ ਬਣਾਉਂਦੀ। ਕੱਲ੍ਹ ਇੱਕ ਭੈਣ ਨੇ ਮੈਨੂੰ ਲੰਬੀ ਤੋਂ ਪੁੱਛਿਆ, ਉਹ ਕਹਿੰਦੀ ਵੀ ਜਿਹੜੇ ਸਾਡੇ ਫਿੰਸੀਆਂ ਸੀ ਚਿਹਰੇ 'ਤੇ, ਤੁਹਾਡਾ ਨੁਕਤਾ ਜੀ ਅਸੀਂ ਵਰਤਿਆ, ਸਾਡੇ ਠੀਕ ਨੇ। ਮੈਂ ਕੈਨੇਡਾ 'ਚ ਮੇਰੀ ਬੇਟੀ ਨੂੰ ਭੇਜਿਆ ਤੇ ਉਹਦੇ ਇਹ ਚਿਹਰਾ ਸਾਫ਼ ਹੋ ਗਿਆ। ਤੇ ਬਾਕੀ ਵਾਲਾਂ ਦੇ 'ਚ ਮੇਰੇ ਟੁੱਟਦੇ ਨੇ, ਮੈਂ ਕਿਹਾ ਉਹ ਮੈਂ ਨੁਕਤਾ ਪਾਇਆ ਹੋਇਆ ਤੇ ਅੱਜ ਉਹਨੂੰ ਦੱਸਿਆ ਸੀ ਮੈਂ ਅੱਜ ਪਾਉਂਗੀ, ਹਲੇ ਉਹ ਫਿਰ ਮੈਨੂੰ ਡਾਇਰੀ 'ਚ ਹਲੇ ਲੱਭਿਆ ਨਹੀਂ, ਫਿਰ ਇੱਕ ਦੋ ਦਿਨ ਨੂੰ ਪਾ ਦਿਓ। ਰਿਪੀਟ ਤਾਂ ਕਰਦੀ ਰਹਿੰਦੀ ਹਾਂ ਮੈਂ, ਹੈ ਨਾ, ਤੇ ਲਿਖ ਲਿਆ ਕਰੋ। ਤੇ ਲਓ ਆ ਜਾਓ ਫਿਰ, ਵੀਡੀਓ ਲੰਬੀ ਹੋਈ ਜਾਂਦੀ ਹੈ, ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਫਿਰ ਉਸ ਤੋਂ ਬਾਅਦ ਆਪਾਂ ਇਹ ਨੁਕਤਿਆਂ ਵੱਲ ਆਵਾਂਗੇ। ਲਓ, ਇਹ ਇੱਕ ਮੁਟਿਆਰ ਕਹਿੰਦੀ ਹੈ ਮੁੰਡੇ ਨੂੰ ਵੀ ਜੇ ਤੂੰ ਸਾਡੀ ਗਲੀ ਦੇ ਵਿੱਚ ਦੀ ਬਣ ਠਣ ਕੇ ਲੰਘਦਾ ਤਾਂ ਤਾਂ ਤੂੰ ਮੇਰੇ ਤਾਂ ਨਾ ਸਾਹਾਂ 'ਚ ਸੁਗੰਧ ਵਾਂਗੂ ਸਮਾ ਗਿਆ, ਹੈ ਨਾ। ਬਾਕੀ ਤੁਸੀਂ ਸਾਰੇ ਬੋਲ ਸੁਣਿਓ ਗੀਤ 'ਚ ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਸਾਡੀ ਬੀਹੀ ਵਿੱਚੋਂ ਲੰਘਦਾ ਵੇ ਬਣ ਠਣ ਕੇ, ਬਣ ਠਣ ਕੇ, ਤੇਰੇ ਰਾਹ 'ਚ, ਤੇਰੇ ਰਾਹਾਂ 'ਚ ਖੜੀ ਵੇ ਮੈਂ ਕੰਧ ਬਣ ਕੇ। ਕੰਧ ਬਣ ਕੇ, ਸੂਹਾ ਰੰਗ ਬਣ ਕੇ, ਸੂਹਾ ਰੰਗ ਬਣ ਕੇ। ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ। ਸੁਗੰਧ ਬਣ ਕੇ। ਮੇਰੀ ਬੀਣੀ 'ਚ, ਮੇਰੀ ਬੀਣੀ 'ਚ ਛਣਕਦਾ ਏ ਬੰਗ ਬਣ ਕੇ। ਤੇਰੇ ਚੀਰੇ ਨੂੰ ਲਗਾਵਾਂ ਸਿੰਘਾ ਮੋਤੀ ਮਣ ਕੇ, ਮੋਤੀ ਮਣ ਕੇ। ਮੈਨੂੰ ਲੈਣ ਆ ਜਾ, ਮੈਨੂੰ ਲੈਣ ਆ ਜਾ ਸਿੰਘਾ ਘੋੜੀ ਉੱਤੇ ਚੜ੍ਹੀ ਕੇ। ਘੋੜੀ ਉੱਤੇ ਚੜ੍ਹੀ ਕੇ। ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ। ਸੁਗੰਧ ਬਣ ਕੇ। ਮੇਰੀ ਬੀਣੀ 'ਚ, ਮੇਰੀ ਬੀਣੀ 'ਚ ਛਣਕਦਾ ਏ ਬੰਗ ਬਣ ਕੇ। ਤੇਰੀ ਹੋਂਦ ਨਾਲ ਸਾਡੀ ਜ਼ਿੰਦਗੀ 'ਚ ਹੋਵੇ ਖੇੜਾ, ਤੇਰੀ ਆਹਟ ਉਡੀਕੇ ਮੇਰੇ ਬਾਬਲੇ ਦਾ ਵਿਹੜਾ। ਤੁਸੀਂ ਵਿਹੜੇ ਵਿੱਚ ਚੜ੍ਹੀ, ਵਿਹੜੇ ਵਿੱਚ ਪੁੰਨਿਆਂ ਦਾ ਚੰਨ ਬਣ ਕੇ। ਚੰਨ ਬਣ ਕੇ। ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ।
ਸੁਗੰਧ ਬਣ ਕੇ। ਮੇਰੀ ਬੀਣੀ 'ਚ, ਮੇਰੀ ਬੀਣੀ 'ਚ ਛਣਕਦਾ ਏ ਭੰਗ ਬਣ ਕੇ। ਤੇਰੇ ਨਾਲ ਖੁਸ਼ੀ ਹੋਈ ਗੁਲਾਬ ਵਿੱਚ ਤੂੰ, ਤੇਰੇ ਨਾਲ ਖੁਸ਼ੀ ਹੋਈ ਗੁਲਾਬਾਂ ਵਿੱਚ ਤੂੰ, ਮੇਰੇ ਸਾਰਿਆਂ ਸਵਾਲਾਂ ਦੇ ਜਵਾਬਾਂ ਵਿੱਚ ਤੂੰ, ਮੇਰੇ ਸਾਰਿਆਂ ਸਵਾਲਾਂ ਦੇ ਜਵਾਬਾਂ ਵਿੱਚ ਤੂੰ। ਦੇ ਜਾ ਮਿੱਠੀ ਮਿੱਠੀ ਮਹਿਕ ਗੁਲਾਕੰਦ ਬਣ ਕੇ, ਦੇ ਜਾ ਮਿੱਠੀ ਮਿੱਠੀ ਮਹਿਕ ਗੁਲਾਕੰਦ ਬਣ ਕੇ। ਤੇਰੇ ਰਾਹਾਂ 'ਚ, ਤੇਰੇ ਰਾਹਾਂ 'ਚ ਖੜੀ ਵੇ ਮੈਂ ਕੰਧ ਬਣ ਕੇ। ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ। ਚੜ੍ਹ ਕੋਠੇ ਉੱਤੇ ਦੇਖਾਂ ਆ ਜਾ ਚੰਦ ਬਣ ਕੇ, ਚੜ੍ਹੀ ਕੋਠੇ ਉੱਤੇ ਦੇਖਾਂ ਆ ਜਾ ਚੰਦ ਬਣ ਕੇ, ਚੰਦ ਬਣ ਕੇ। ਮੇਰੇ ਚਾਵਾਂ ਮੱਤੇ ਦਿਲਾਂ ਦੀ ਉਮੰਗ ਬਣ ਕੇ, ਉਮੰਗ ਬਣ ਕੇ। ਤੇਰੀ ਡੋਰ ਬਣ ਜਾਵਾਂ ਸਿੰਘਾ, ਆ ਜਾ ਸਤ ਸਤ ਰੰਗਾ ਵੇ ਤੂੰ ਪਤੰਗ ਬਣ ਕੇ, ਪਤੰਗ ਬਣ ਕੇ। ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ।
ਸੁਗੰਧ ਬਣ ਕੇ ਮੇਰੀ ਬੀਣੀ 'ਚ, ਮੇਰੀ ਬੀਣੀ 'ਚ ਛਣਕਦਾ ਏ ਬੰਗ ਬਣ ਕੇ। ਲਓ ਜੀ, ਗੀਤ ਹੋਇਆ ਪਿਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਮੇਰਾ ਨਵਾਂ ਲੋਕ ਗੀਤ ਕਿਵੇਂ ਲੱਗਿਆ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਇਆ ਹੋਊਗਾ। ਤੇ ਕਮੈਂਟ ਕਰਕੇ ਦੱਸਿਓ, ਕਮੈਂਟ ਲਿਖਣ 'ਚ ਕੰਜੂਸੀ ਨਾ ਕਰਿਆ ਕਰੋ, ਹੈ ਨਾ। ਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ। ਵੀ ਜਿਵੇਂ ਕਿਸੇ ਦੇ ਸਰੀਰ 'ਤੇ ਚਿੱਟੇ ਜਿਹੇ ਦਾਗ ਪੈ ਜਾਂਦੇ ਨੇ, ਤੇ ਉਹ ਫਿਰ ਤੁਸੀਂ ਪਤਾ ਕੀ ਕਰਨਾ, ਉਹ ਪੰਸਾਰੀ ਕੋਲੇ ਜਾਓ ਤੇ ਚਿੱਟਾ ਚੰਦਨ ਲਿਆਓ। ਇੱਕ ਤਾਂ ਲਾਲ ਚੰਦਨ ਹੁੰਦਾ, ਇੱਕ ਚਿੱਟਾ ਚੰਦਨ। ਚਿੱਟਾ ਚੰਦਨ ਲਿਆਓ ਤੇ ਕੱਚੇ ਦੁੱਧ 'ਚ ਉਹਨੂੰ ਚੰਦਨ ਨੂੰ ਰਗੜ ਕੇ, ਘਸਾ ਕੇ, ਚਾਹੇ ਪਾਊਡਰ ਬਣਾ ਕੇ ਲਾਓ। ਤੇ ਉਹ ਜਿਹਦੇ ਮੂੰਹ 'ਤੇ ਨੇ, ਜਿੱਥੇ ਵੀ ਚਿੱਟੇ, ਇੱਕ ਬੱਚੇ ਦੇ ਪੱਟ 'ਤੇ ਨੇ, ਮੈਂ ਦੇਖੇ ਸਾਡੇ ਆਪ ਦੇ ਬੱਚਿਆਂ ਦੇ ਰਿਸ਼ਤੇਦਾਰੀ 'ਚ, ਉਹਨੂੰ ਮੈਂ ਹੁਣ ਭੇਜਿਆ ਇਹ ਨੁਕਤਾ। ਤੇ ਉਹ ਚਿੱਟੇ ਉਹਨੂੰ ਚਿੱਟੇ ਚੰਦਨ ਨੂੰ ਦੁੱਧ ਦੇ ਵਿੱਚ ਰਗੜ ਕੇ ਨਾ ਮਿਲਾ ਕੇ ਫਿਰ ਗ ਉਹ 'ਤੇ ਲੇਪ ਕਰੋ। ਇਹ ਪੰਦਰਾਂ ਵੀਹ ਦਿਨ ਕਰਨਾ ਪਊ, ਪੰਜਵੇਂ ਸੱਤਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜੂ ਤੇ ਦਾਗ ਮਿਟ ਜਾਣਗੇ, ਹੈ ਨਾ। ਤੇ ਬਾਕੀ ਮੈਂ ਕਿਹਾ ਦੋ ਨੁਕਤੇ ਪਾਊਂਗਾ ਜੀ। ਇੱਕ ਲਕੋਰੀਆ, ਉਹ ਪਾਣੀ ਪੈਣ ਲੱਗ ਜਾਂਦਾ ਚਿੱਟਾ, ਹੈ ਨਾ, ਪਹਿਲਾਂ ਮੇਰਾ ਪਾਇਆ ਹੋਇਆ, ਇਹ ਜਮੀ ਸੌਖਾ ਹੈ। ਦੋ ਇਲਾਇਚੀਆਂ ਹਰੀਆਂ, ਇਲਾਇਚੀਆਂ ਹਰੀਆਂ ਚਿੱਟੀਆਂ ਇੱਕ ਤਾਂ ਹੁੰਦੀਆਂ ਉਹ ਕਾਲੀਆਂ ਇਲਾਇਚੀਆਂ ਵੱਡੀਆਂ, ਇਹ ਛੋਟੀਆਂ ਇਲਾਇਚੀਆਂ, ਸਮਝ ਗਏ? ਹਰੀਆਂ ਤਾਂ ਕਿਹਾ ਵੀ ਛੋਟੀਆਂ ਵੱਡੀਆਂ ਤੁਹਾਨੂੰ ਭੇਦ ਪਤਾ ਲੱਗ ਜੇ। ਦੋ ਹਰੀਆਂ ਇਲਾਇਚੀਆਂ ਰੋਜ਼ ਖਾਲੀ ਪੇਟ ਉਹਦੇ ਦਾਣੇ ਚੱਬੋ ਤੁਸੀਂ, ਹੈ ਨਾ। ਉਹ ਚੱਬਦੇ ਚੱਬਦੇ ਤੇ ਪੰਦਰਾਂ ਕਿੰਨੇ ਕੁ ਦਿਨ ਖਾਲੀ ਪੇਟ, ਹਾਂ ਇਹ ਵੀ ਮਤਲਬ ਪੰਜ ਦਸ ਦਿਨਾਂ ਦੇ ਵਿੱਚ ਚੱਬੋਗੇ, ਪਹਿਲਾਂ ਤੀਜੇ ਚੌਥੇ ਦਿਨ ਹੀ ਤੁਹਾਡਾ ਪਾਣੀ ਪੂਣੀ ਕਿਤੇ ਜਾਊਗਾ। ਬਹੁਤ ਹੀ ਸੌਖਾ, ਨਾ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਹੈ, ਨਾ ਵੈਦ ਕੋਲ ਜਾਣ ਦੀ ਲੋੜ ਹੈ। ਇਹ ਮੈਂ ਵੈਦਾਂ ਤੋਂ ਹੀ ਸੁਣ ਕੇ ਤੁਹਾਡੇ ਕੋਲ ਪਹੁੰਚਾਇਆ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਲਓ ਫਿਰ ਕੱਲ੍ਹ ਨੂੰ ਫੇਰ ਮਿਲਦੇ ਹਾਂ।